ਹੁਣ ਇੱਕੋ ਹੀ ਕਾਰਜ ਹੈ, ਭਾਵ ਤੇਰਾ ਕਿਵੇਂ ਦਾ ਇਹ ਵੇਖਿਆ ਜਾਏਗਾ। ਵੇਖੋ ਨਾ ਗੁਰਮੁਖੋ, ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜ ਦੇ ਸਾਹਿਬ ਮਾਛੀਵਾੜ ਦੇ ਜੰਗਲ ਚੋਂ ਨਿਕਲੇ ਐ, ਤੇ ਕੀ ਬਣ ਕੇ ਨਿਕਲੇ ਸੀ ਭਲਾ? ਬੋਲ ਕੇ ਦੱਸੋ, ਕੀ ਬਣ ਕੇ ਨਿਕਲੇ ਸੀ? ਉੱਚ ਦੇ ਪੀਰ। ਉੱਚ ਦੇ ਪੀਰ ਬਣੇ, ਨੀਲਾ ਬਾਣਾ ਪਾਇਆ, ਸਿੰਘਾਂ ਨੇ ਗੁਰੂ ਸਾਹਿਬ ਨੂੰ ਚੱਕਿਆ ਹੋਇਆ ਹੈ, ਪਾਲਕੀ ਦੇ ਵਿੱਚ ਪਾਤਸ਼ਾਹ ਬੈਠੇ ਐ, ਗਨੀ ਖਾਂ ਨਬੀ ਖਾਂ ਨਾਲ ਨੇ। ਰਾਹ ਦੇ ਵਿੱਚ ਸਿਪਾਹੀ ਰੋਕਦੇ ਨੇ ਤੇ ਪੁੱਛਦੇ ਨੇ ਕੌਣ ਨੇ, ਤੇ ਜਵਾਬ ਕੀ ਦਿੱਤਾ ਜੀ? ਕਹਿੰਦੇ ਜੀ ਉੱਚ ਦੇ ਪੀਰ। ਪਰ ਹੈ ਕੌਣ ਨੇ? ਗੁਰੂ ਗੋਬਿੰਦ ਸਿੰਘ। ਤੇ ਵੇਖਣ ਵਾਲੇ ਨੂੰ ਤੇ ਐਂ ਲੱਗੂ ਵੀ ਝੂਠ ਬੋਲਤਾ। ਸੱਚ ਇਹ ਹੈ ਵੀ ਗੁਰੂ ਗੋਬਿੰਦ ਸਿੰਘ ਨੇ, ਪਰ ਝੂਠ ਬੋਲਤਾ। ਇਸ ਝੂਠ ਦੇ ਪਿੱਛੇ ਭਾਵ ਪਤਾ ਕੀ ਹੈ? ਕਲਗੀਆਂ ਵਾਲੇ ਪਾਤਸ਼ਾਹ ਨੂੰ ਬਚਾਉਣਾ ਹੈ। ਤੇ ਉਹ ਝੂਠ ਵੀ ਝੂਠ ਨਹੀਂ, ਕਿਉਂਕਿ ਭਾਵ ਚੰਗਾ ਹੈ, ਬਚਾਉਣ ਦਾ ਭਾਵ ਹੈ ਨਾ। ਦਸ਼ਮੇਸ਼ ਪਾਤਸ਼ਾਹ ਨੂੰ ਅਸੀਂ ਬਾਹਰ ਕੱਢ ਕੇ ਲੈ ਕੇ ਜਾਣਾ, ਨਿਕੱਢ ਲਈਏ, ਲੈ ਚੱਲੀਏ, ਉਹ ਝੂਠ ਵੀ ਕਈ ਸੱਚਾਂ ਨਾਲੋਂ ਚੰਗਾ ਹੈ। ਅੰਦਰ ਇੰਟੈਂਸ਼ਨ ਕੀ ਹੈ, ਭਾਵਨਾ ਕੀ ਹੈ? ਸੁਣੋ ਗੁਰਮੁਖੋ, ਇਰਾਦਾ ਕੀ ਹੈ? ਇਰਾਦਾ ਪਿੱਛੇ ਇਹਦੇ ਇਰਾਦਾ ਕੀ ਹੈ? ਸਾਰਿਆਂ ਸਿੰਘਾਂ ਦਾ ਜਿਨ੍ਹਾਂ ਨੇ ਉਸ ਵੇਲੇ ਕਿਹਾ ਉੱਚ ਦੇ ਪੀਰ ਨੇ, ਉਹਨਾਂ ਦਾ ਇਰਾਦਾ ਮਾੜਾ ਸੀ ਕਿ ਚੰਗਾ ਸੀ? ਗੱਜ ਕੇ ਬੋਲੋ, ਇਰਾਦਾ ਮਾੜਾ ਸੀ ਜਾਂ ਚੰਗਾ ਸੀ? ਇਰਾਦਾ ਚੰਗਾ ਸੀ ਤੇ ਝੂਠ ਵੀ ਸੱਚ ਤੋਂ ਵੀ ਚੰਗਾ। ਅੱਗੇ ਦੱਸੋ, ਗੰਗੂ ਕਹਿੰਦਾ ਮੇਰੇ ਘਰ ਸਾਹਿਬਜ਼ਾਦੇ ਨੇ, ਸਾਹਿਬਜ਼ਾਦੇ ਘਰੇ ਹੈਗੇ ਸੀ, ਉਹਨੇ ਝੂਠ ਬੋਲਿਆ ਕਿ ਸੱਚ ਬੋਲਿਆ? ਸੱਚ ਬੋਲਿਆ ਨਾ, ਆਪਣੇ ਮਨੋਂ ਤੇ ਸੱਚ ਬੋਲਿਆ। ਹੁਣ ਜੇ ਸਾਨੂੰ ਕਵੇ ਵੀ ਤੂੰ ਤੂੰ ਗੰਗੂਆ ਫੜਾ ਤੇ ਗੰਗੂ ਕਵੇ ਮੈਂ ਤੇ ਸੱਚ ਬੋਲਿਆ, ਤੁਸੀਂ ਤੇ ਕਹਿੰਦੇ ਸੱਚ ਬੋਲਣਾ ਚਾਹੀਦਾ, ਝੂਠ ਬੋਲਿਆ ਨਾ ਕਰੋ, ਮੈਂ ਤੇ ਸੱਚ ਬੋਲਤਾ। ਫਿਰ ਆਪਾਂ ਪੁੱਛਾਂਗੇ ਗੰਗੂਆ ਤੇਰਾ ਇਰਾਦਾ ਕੀ ਸੀ ਭਲਾ? ਇਹ ਜਿਹੜਾ ਤੂੰ ਬੋਲਿਆ ਇਹਦੇ ਪਿੱਛੇ ਤੇਰਾ ਇਰਾਦਾ ਕੀ ਸੀ? ਤੂੰ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਇਨਾਮ ਚਾਹੁੰਦਾ ਸੀ, ਤੇਰਾ ਇਰਾਦਾ ਮਾੜਾ ਹੈ। ਜੇ ਤੇਰਾ ਇਰਾਦਾ ਮਾੜਾ ਹੈ ਤੇ ਗੰਗੂਆ ਤੈਨੂੰ ਅੱਜ ਤੱਕ ਲਾਹਨਤਾਂ ਪੈਂਦੀਆਂ ਤੇ ਪੈਂਦੀਆਂ ਰਹਿਣਗੀਆਂ।
ਤੇ ਉਹ ਗਨੀ ਖਾਂ ਤੇ ਨਬੀ ਖਾਂ ਪਾਤਸ਼ਾਹ ਨੂੰ ਕੱਢ ਕੇ ਲੈ ਗਏ, ਉਹਨਾਂ ਨੇ ਝੂਠ ਬੋਲਿਆ, ਪਰ ਗਨੀ ਖਾਂ ਤੇ ਨਬੀ ਦਾ ਅੱਜ ਵੀ ਸਤਿਕਾਰ ਹੈ ਤੇ ਸਦਾ ਸਤਿਕਾਰ ਹੁੰਦਾ ਰਹੇਗਾ। ਉੱਥੇ ਝੂਠ ਹੈ ਪਰ ਇਰਾਦਾ ਚੰਗਾ ਹੈ, ਉੱਥੇ ਸੱਚ ਹੈ ਪਰ ਇਰਾਦਾ ਮਾੜਾ ਹੈ। ਤੇ ਖੇਡ ਕਾਹਦੀ ਹੁੰਦੀ ਹੈ? ਇਰਾਦਿਆਂ ਦੀ। ਤੇ ਹੁਣ ਲਾ ਚੌਂਕੜਾ, ਇਰਾਦਾ ਕੀ ਹੈ ਤੇਰਾ? ਉੱਥੇ ਲਿਆਓ। ਸਮਾਧੀ ਲਾ ਕੇ ਬੈਠਾ, ਇਰਾਦਾ ਕੀ ਹੈ? ਦਿਖਾਉਣ ਲਈ ਬੈਠਾ ਕਿ ਮਨ ਟਿਕਾਉਣ ਲਈ ਬੈਠਾ? ਬਸ ਵੀਰੋ, ਇੱਥੇ ਮੈਂ ਬੈਠਾ ਨਾ ਤੁਹਾਡੇ 'ਚ, ਜੇ ਮੇਰੇ ਮਨ ਦਾ ਇਰਾਦਾ ਇਹ ਹੈ ਵੀ ਮੈਂ ਬੜਾ ਪ੍ਰਭਾਵ ਪਾ ਦੇਣਾ ਇਲਾਕੇ ਤੇ, ਬੰਦੇ ਆਏ ਨੇ ਸਾਰਿਆਂ ਨੂੰ ਲੱਗੇ ਵੀ ਵਾਹ ਵੀ ਵਾਹ ਢੱਡਰੀਆਂ ਵਾਲਾ ਕੀ ਚੀਜ਼ ਹੈ, ਇਰਾਦਾ ਜੇ ਮੇਰਾ ਮਾੜਾ ਹੈ ਤੇ ਮੈਨੂੰ ਇਸ ਦੀਵਾਨ ਦਾ ਦੀਵਾਨੀ ਫਾਇਦਾ ਨਹੀਂ ਹੋਣਾ, ਮੇਰੇ ਮਨ ਨੂੰ ਕੋਈ ਫਾਇਦਾ ਨਹੀਂ। ਤੇ ਜੇ ਮੇਰਾ ਇਰਾਦਾ ਚੰਗਾ ਰਵੇ, ਉਹ ਤੂੰ ਚੀਜ਼ ਕੀ ਹੈ? ਗੁਰੂ ਸਾਹਿਬ ਦੇ ਪਿਆਰੇ ਨੇ, ਇਹਨਾਂ ਨੂੰ ਤੇ ਛੇਵੇਂ ਪਾਤਸ਼ਾਹ ਨੇ ਨਵਾਜਿਆ। ਕਢਾਣੀ ਮਹਾਰਾਜ ਆਏ, ਰਾੜਾ ਸਾਹਿਬ ਆਏ, ਇਹ ਤੇ ਧਰਤੀ ਗੁਰੂ ਸਾਹਿਬ ਦੀ ਹੈ। ਅਸੀਂ ਤੇ ਇੱਥੇ ਲਾਹਾ ਲੈਣ ਆਏ ਆ, ਮੱਥਾ ਟੇਕਣ ਆਏ ਆ, ਸਿੱਖਣ ਦਾ ਭਾਵ ਬਣਾ ਕੇ ਆਵਾਂ, ਇਰਾਦਾ ਚੰਗਾ ਬਣਾ ਕੇ ਆਵਾਂ, ਤਾਂ ਮੇਰੀ ਹਾਜ਼ਰੀ ਹਾਜ਼ਰੀ ਹੈ, ਤਾਂ ਮੇਰੇ।